ਓਏ ਬੈਗ ਹੀ ਲਾਏ।
ਕਿਹੜੇ ਭਈਏ?
ਉਹ ਪੰਜ ਚਾਰ ਮਿੰਟ।
ਗਿਫਟ ਗਿਫਟ ਆਓ।
ਮੇਰਾ ਨਹੀਂ ਹੈਗਾ ਜੀ, ਮੇਰਾ ਨਹੀਂ।
ਕੋਈ ਨਹੀਂ, ਵੈਰੀਫਾਈ ਕਰ ਲੈਂਦੇ ਆ।
ਹੋਰ ਨਹੀਂ ਹੈਗਾ।
ਹੈਂ?
ਹੋਰ ਨਹੀਂ ਹੈਗਾ।
ਕੀ ਨਾਮ ਤੇਰਾ?
ਮੇਰਾ ਨਾਮ ਰੇਸ਼ਮ ਸਿੰਘ।
ਰੇਸ਼ਮ ਸਿੰਘ, ਕੀ ਕੰਮ ਕਰਦੇ ਹੋ?
ਕੰਮ ਹੀ ਇਹੀ ਰਾਜਗਿਰੀ ਮਿਸਤਰੀਆਂ ਦੀ ਉਹ ਕਰਦੇ।
ਕਿੱਥੇ?
ਇੱਧਰ ਆਹ ਨਹੀਂ ਨਾਲਾ ਗਾਣ।
क्या बात है, क्या ਬਾਤ ਹੈ।
ਇਹ ਨਹੀਂ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਲਾਇਆ ਗਿਆ। ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕੈਸ਼, ਕੋਈ ਹੋਰ ਕਾਬਲੇ ਇਤਰਾਜ਼ ਚੀਜ਼ਾਂ, ਜਿਵੇਂ ਕੋਈ ਐਨਡੀਪੀਐਸ ਹੋ ਗਿਆ, ਵੈਪਨ ਹੋ ਗਿਆ, ਐਕਸਾਈਜ਼ ਹੋ ਗਈ, ਉਹਦੇ ਰਿਗਾਰਡਿੰਗ ਲਾਇਆ ਹੈ। ਮੈਂ ਤੇ ਮੇਰੀ ਟੀਮ ਜਿਹੜੀ ਐਸਐਚਓ ਸਾਹਿਬ ਤੇ ਐਸਐਸਟੀ ਟੀਮਾਂ ਜਿਹੜੀਆਂ ਸਾਡੀਆਂ, ਐਸਐਸਟੀ ਟੀਮ ਦੇ ਨਾਲ ਅਸੀਂ ਇਹ ਨਾਕੇ ਬਿਲਕੁਲ ਮਿਨਿਊਟਲੀ ਜਿਹੜੀ ਚੈਕਿੰਗ ਕਰ ਰਹੇ ਹਾਂ। ਦੌਰਾਨੇ ਚੈਕਿੰਗ ਸਾਡੀ ਜਿਹੜੀ ਐਸਐਸਟੀ ਟੀਮਾਂ ਨੂੰ ਹੈ, ਕੱਲ੍ਹ ਸ਼ਾਮ ਤੋਂ ਅੱਜ ਤੱਕ ਅਸੀਂ 12,68,400 ਰੁਪਏ ਰਿਕਵਰ ਕੀਤਾ ਹੈ। ਉਦੋਂ ਹੁਣ ਵੀ ਜਿਹੜੀ ਸਰਚ ਸਾਡੀ ਹੈ ਟਿਲ 1 ਜੂਨ ਤੱਕ ਜਾਰੀ ਰਹੂਗੀ, ਇਲੈਕਸ਼ਨ ਤੱਕ।